ਅਗਲੀਆਂ ਖਬਰਾਂ ਵੱਲ ਚੱਲੀਏ ਤੇ ਆਈਸੀਸੀ ਨੇ ਚਾਰਜ ਕੀਤਾ ਹੈਗਾ ਜਿਹੜਾ Philippine ਦਾ ਪ੍ਰੈਜ਼ੀਡੈਂਟ ਰੋਡਰੀਗੋ ਡਿਊਟਰੇ ਆ, ਅ, ਉਹਦੇ ਅਗੇਂਸਟ ਚਾਰਜੇਸ ਆ। ਉਸਨੇ ਵੀ ਬਹੁਤ ਜ਼ਿਆਦਾ ਕਿਲਿੰਗ ਕੀਤੀਆਂ ਸੀਗੀਆਂ, ਘੱਟੋ ਘੱਟ ਛਿਹੱਤਰ ਲੋਕਾਂ ਨੂੰ ਅ, ਜਿਹੜਾ ਉਹ ਸਿੱਧਾ ਉਹਦੇ ਵਿੱਚ ਇਨਵੋਲਵ ਸੀਗਾ। ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਨੇ ਇਹ ਜਿਹੜਾ ਰਿਵੀਲ ਕੀਤਾ ਹੈਗਾ। ਤੁਹਾਨੂੰ ਯਾਦ ਹੋਊਗਾ, ਫਿਲੀਪਾਈਨਸ ਦੇ ਵਿੱਚ ਜਿਹਦੇ ਕੋਲ ਥੋੜੀ ਬਹੁਤੀ ਡਰੱਗ ਵੀ ਮਿਲਦੀ ਸੀ ਤੇ ਉਹਨੂੰ ਜਿਹੜਾ ਹੈਂਗ ਕਰ ਦਿੱਤਾ ਜਾਂਦਾ ਸੀ, ਉਹਨੂੰ ਮਾਰ ਦਿੱਤਾ ਜਾਂਦਾ ਸੀ। ਅ, ਜਦੋਂ ਉਹ ਮੇਅਰ ਸੀਗਾ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤਾਈਂ ਅ, ਉੱਥੇ ਅ, ਡਾ ਡਵਾਇਓ ਸਿਟੀ ਦੇ ਵਿੱਚ, ਅ, ਉਦੋਂ ਉੱਨੀ ਲੋਕਾਂ ਨੂੰ ਜਿਹੜਾ ਮਾਰਿਆ ਗਿਆ ਸੀਗਾ। ਕਲੀਅਰੈਂਸ ਆਪਰੇਸ਼ਨ ਕਰਕੇ ਇਹ ਡੋਟਰੇ ਨੇ ਕੀਤਾ ਸੀ। ਅ, ਇਹਨੂੰ ਅ, ਫਿਲੀਪਾਈਨਸ ਦੀ ਅਥਾਰਟੀ ਨੇ ਮਾਰਚ ਮਹੀਨੇ ਦੇ ਵਿੱਚ ਅਰੈਸਟ ਵੀ ਕਰ ਲਿਆ ਸੀਗਾ। ਆਈਸੀਸੀ ਜਿਹੜੀ ਫੈਸਿਲਿਟੀ ਆ, ਅ, ਉਹ ਨੀਦਰਲੈਂਡ ਦੇ ਵਿੱਚ ਇਸ ਟਾਈਮ ਇਹ ਜੋ ਮਾਰਕੋਸ ਹੈਗਾ, ਸੌਰੀ, ਜਿਹੜਾ Philippine ਦਾ ਸਾਬਕਾ ਪ੍ਰੈਜ਼ੀਡੈਂਟ ਡੁਟਰੇ ਆ, ਉਹ ਉੱਥੇ ਰੱਖਿਆ ਹੋਇਆ ਹੈਗਾ।
ਜੀ ਬਿਲਕੁਲ। ਅ, ਸੋ ਅ, ਉਮਰ ਜਿਹੜੀ ਆ ਹਰਜੋਤ ਸਿੰਘ ਜੀ ਜੀ ਅ, ਇਹ ਸੱਤਰਾਂ ਦੇ ਵਿੱਚ ਜਿਹੜਾ ਉਹ ਹੈਗਾ ਆ, ਤੇ ਹੁਣ ਇਹ ਉੱਥੇ ਜਾ ਕੇ ਗੱਲਾਂ ਪਤਾ ਕੀ ਕਹਿੰਦਾ? ਕਹਿੰਦਾ ਮੈਨੂੰ ਕੁਛ ਨਹੀਂ ਚੇਤਾ, ਮੈਨੂੰ ਚੇਤਾ ਜਿਹੜਾ ਉਹ, ਅ, ਜਿਹੜਾ ਉਹ ਭੁੱਲ ਗਿਆ। ਸੋ ਇਨਸੈਨਿਟੀ ਵਾਲੀ ਇੱਕ ਹਿਸਾਬ ਦੇ ਨਾਲ ਪਲੀ ਲੈ ਕੇ ਜਿਹੜਾ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਵਿੱਚ ਇਹ ਅ, ਪਹੁੰਚਿਆ ਜਿਹੜਾ ਉਹ ਹੈਗਾ ਆ। ਅ, ਜਿਹੜੇ ਅ, ਡੁਅਰਟੇ ਦੇ ਸਪੋਰਟਰ ਨੇ ਅ, ਅ, ਜਿਹੜੇ ਉਹ ਕਹਿੰਦੇ ਵੀ ਜਿਹੜਾ ਮੌਜੂਦਾ ਪ੍ਰੈਜ਼ੀਡੈਂਟ ਆ, ਅ, ਵਾ- ਉਹਦਾ ਜਿਹੜਾ ਰਾਈਵਲ ਆ, ਉਹ ਜਾਣਬੁੱਝ ਕੇ ਉਸਨੇ ਅਰੈਸਟ ਜਿਹੜਾ ਉਹ ਅ, ਕਰਵਾਇਆ ਆ ਤੇ ਇਸ ਨੂੰ ਸਰੈਂਡਰ ਕਰਵਾਤਾ ਸੀਗਾ ਕੋਰਟ ਦੇ ਅ, ਜਿਹੜਾ ਉਹ ਮੋਹਰੇ, ਤੇ ਜਿਹੜੇ ਸਪੋਰਟਰਸ ਆ ਉਹ ਅ, ਇਹ ਇਸ ਦੇ ਵਿੱਚ ਦਾਅਵਾ ਜਿਹੜਾ ਉਹ ਕਰ ਰਹੇ ਆ। ਅੱਜ ਸ਼ੁਰੂ ਹੋਣੀ ਸੀਗੀ ਇਸ ਦੀ ਕੋਰਟ ਦੀ ਹੀਅਰਿੰਗ, ਪਰ ਇਸ ਨੂੰ ਪੋਸਟਪੋਨ ਕਰ ਦਿੱਤਾ ਗਿਆ ਹੈ ਕਿਉਂਕਿ ਅ, ਜਿਹੜੇ ਜੱਜਿਸ ਦੇ ਮੋਹਰੇ ਡੁਟਰਟੇ ਦੀ ਅ, ਜਿਹੜੀ ਅਟਾਰਨੀਜ਼ ਨੇ ਆਰਗੂਮੈਂਟ ਪੇਸ਼ ਕੀਤੇ ਆ ਵੀ ਉਹ ਸਟੈਂਡ ਟ੍ਰਾਇਲ ਸਟੈਂਡ ਕਰਨ ਦੇ ਲਈ, ਵੀ ਟ੍ਰਾਇਲ ਦਾ ਸਾਹਮਣਾ ਕਰਨ ਦੇ ਲਈ ਉਹ ਠੀਕ ਨਹੀਂ ਹੈਗਾ। ਕਹਿੰਦੇ ਵੀ ਉਹ ਆਰਗੂਮੈਂਟਸ ਨੂੰ ਉਹ ਇਵੈਲੂਏਟ ਕਰਨਗੇ ਤੇ ਫਿਰ ਅੱਗੇ ਜਿਹੜਾ ਉਹ ਫੈਸਲਾ ਅ, ਜਿਹੜਾ ਉਹ ਲਿਆ ਜਾਵੇਗਾ। ਸੋ ਇਵੈਂਚੁਅਲੀ ਇਹ ਆ ਹਰਜੋਤ ਸਿੰਘ ਜੀ ਵੀ ਹਰ ਕੀਤੀ ਕਰਤੂਤ ਦਾ ਸਾਹਮਣਾ ਕਿਤੇ ਨਾ ਕਿਤੇ ਅ, ਜਿਹੜੇ ਆ ਉਹ ਲੋਕਾਂ ਨੂੰ ਆਪਣੀ ਇਸੇ ਹੀ ਜੀਵਨ ਦੇ ਵਿੱਚ ਕਰਨਾ ਪੈ ਜਾਂਦਾ ਆ ਜੀ।